ਤੁਸੀਂ ਸੰਗਦਿਲ ਜੀ ਜਾਣਦੇ ਹੋ ਵੀ ਤੁਹਾਡੇ ਲਿੰਕ 'ਚ ਨੇ ਪਿੰਕੀ ਧਾਲੀਵਾਲ, ਤੁਸੀਂ ਉਹਨਾਂ ਦੇ ਲਿੰਕ 'ਚੋਂ। ਕਦੇ ਪਿੰਕੀ ਧਾਲੀਵਾਲ ਨਾਲ CM ਮਾਨ ਨੇ ਕੰਮ ਕੀਤਾ ਸੀਗਾ?
ਹਾਂਜੀ, ਇਹਨਾਂ ਨੇ ਕਈ ਸਾਲ ਪਹਿਲਾਂ ਇੱਕ ਮੂਵੀ ਬਣਾਈ ਸੀਗੀ।
ਪੈਸੇ ਦਾ ਕੋਈ ਰੌਲਾ ਸੀ ਉਸ ਫਿਲਮ ਦੇ ਵਿੱਚ? ਕਿਉਂਕਿ ਪ੍ਰੋਡਿਊਸਰ ਤਾਂ ਇੰਡਸਟਰੀ ਦੇ ਵਿੱਚ ਹੋਰ ਬਹੁਤ ਸਾਰੇ ਨੇ, ਹੋਰ ਬਹੁਤ ਸਾਰੀਆਂ ਕੰਪਨੀਆਂ ਨੇ। ਤੁਹਾਨੂੰ ਕੀ ਲੱਗਦਾ ਹੈ ਕਿ ਜਿਹੜਾ ਮੋਰਚਾ ਉਹ ਪਿੰਕੀ ਧਾਲੀਵਾਲ ਦੇ ਖਿਲਾਫ ਹੀ ਕਿਉਂ ਖੋਲ੍ਹਿਆ ਗਿਆ? ਤੁਹਾਨੂੰ ਇਸ ਕੇਸ ਦੇ ਵਿੱਚ ਕੋਈ ਸਿਆਸਤ ਨਜ਼ਰ ਆਈ?
ਕੇਸ ਤਾਂ ਹੋਰ ਵੀ ਬਹੁਤ ਨੇ, ਹਜ਼ਾਰਾਂ ਪੰਜਾਬ ਦੇ ਵਿੱਚ ਹਜੇ ਹੋ ਰਹੀਆਂ ਨੇ ਘਟਨਾਵਾਂ ਔਰਤਾਂ ਨੂੰ ਲੈ ਕੇ।
ਹਾਂ। ਹੂੰ
ਤੇ ਵੀ ਇਹੋ ਜਿਹਾ ਕੀ ਸੀਗਾ, ਤੁਸੀਂ ਇੱਕ ਸੋਸ਼ਲ ਮੀਡੀਆ ਤੇ ਪੋਸਟ ਪੈਂਦੀ ਆ, ਉਹਨੂੰ ਆਧਾਰ ਮੰਨ ਕੇ ਤੁਸੀਂ ਪਰਚਾ ਕੱਟਦੇ ਹੋ ਤੇ ਇਮੀਡੀਏਟਲੀ ਤੁਸੀਂ ਨਾਲ ਉਹਦੀ ਅਰੈਸਟ ਪਾ ਦਿੰਦੇ ਹੋ, ਹਨਾ?
ਜੀ।
ਸਾਰਾ ਕੁਝ ਬਿਲਕੁਲ ਕਲੀਅਰ ਸਾਹਮਣੇ। ਹੁਣ ਇਹਦੇ 'ਚ ਕੋਈ ਤੁਹਾਡੀ ਪਰਸਨਲ ਉਹਨਾਂ ਨਾਲ ਕੋਈ ਹੈਗੀ ਆ ਪ੍ਰੋਬਲਮ, ਕੱਢ ਲਓ ਤੁਸੀਂ ਉਹ ਆਪਦੀ ਪਾਵਰ ਨੂੰ ਵਰਤ ਕੇ ਹੋਏ।
ਹੂੰ
ਇਸ ਤਰ੍ਹਾਂ ਤੁਸੀਂ ਕਰਦੇ ਹੋ, ਇਸ ਪੋਸਟ ਤੇ ਬਹਿ ਕੇ ਚੰਗੀ ਗੱਲ ਨਹੀਂ ਗੀ।
ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਗਗਨਦੀਪ ਸਿੰਘ। ਆਖਰਕਾਰ ਗਾਇਕਾ ਸੁਨੰਦਾ ਸ਼ਰਮਾ ਅਤੇ ਪ੍ਰੋਡਿਊਸਰ ਪਿੰਕੀ ਧਾਲੀਵਾਲ ਦਾ ਮਸਲਾ ਹੱਲ ਹੋ ਗਿਆ, ਪਰ ਫਿਰ ਵੀ ਹਾਲੇ ਤੱਕ ਚੰਦ ਸਵਾਲ ਬਾਕੀ ਨੇ। ਆਖਰਕਾਰ ਗਾਇਕਾ ਸੁਨੰਦਾ ਸ਼ਰਮਾ ਅਤੇ ਪ੍ਰੋਡਿਊਸਰ ਪਿੰਕੀ ਧਾਲੀਵਾਲ ਦਾ ਸਮਝੌਤਾ ਕਿਹੜੀਆਂ ਸ਼ਰਤਾਂ ਤੇ ਹੋਇਆ ਹੈ? ਇਸ ਸਵਾਲਾਂ ਨੂੰ ਲੈ ਕੇ ਗੱਲ ਕਰਦੇ ਹਾਂ। ਮੇਰੇ ਨਾਲ ਜੁੜੇ ਨੇ ਸੁਨੰਦਾ ਸ਼ਰਮਾ ਦਾ ਗੀਤ ਬੁਲਟ ਤਾਂ ਰੱਖਿਆ ਪਟਾਕੇ ਪਾਉਣ ਦਾ ਗੀਤ ਲਿਖਣ ਵਾਲੇ ਗੀਤਕਾਰ ਸੰਗਦਿਲ। ਸੰਗਦਿਲ, ਤੁਹਾਡਾ ਸਵਾਗਤ ਹੈ Lok Point News ਤੇ।
ਧੰਨਵਾਦ ਵੀਰ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਸੰਗਦਿਲ ਜੀ, ਤੁਸੀਂ ਕਿਵੇਂ ਵੇਖਦੇ ਹੋ ਗਾਇਕਾ ਸੁਨੰਦਾ ਸ਼ਰਮਾ ਅਤੇ ਪਿੰਕੀ ਧਾਲੀਵਾਲ ਦਾ ਮਸਲਾ ਹੱਲ ਹੋ ਗਿਆ, ਤੁਸੀਂ ਕਿਵੇਂ ਵੇਖਦੇ ਹੋ ਇਸ ਨੂੰ?
ਪਹਿਲੀ ਗੱਲ ਤਾਂ ਚੰਗੀ ਗੱਲ ਹੈ ਜੀ, ਹੱਲ ਹੋਣਾ ਚਾਹੀਦਾ ਸੀਗਾ।
ਜੀ। ਹੂੰ
ਇਹੀ ਰੌਲਾ ਸੀ ਵੀ ਹੱਲ ਹੋ ਜਾਣਾ ਸੀਗਾ, ਏਡਾ ਮਸਲਾ ਨਹੀਂ ਸੀਗਾ ਜਿੱਡਾ ਬਣ ਗਿਆ ਜਾਂ ਬਣਾਇਆ ਗਿਆ।
ਜੀ
ਪਹਿਲਾਂ ਹੀ ਕਿਤੇ ਕਿਸੇ ਦੇ ਥਰੂ ਅਪਰੋਚ ਕੀਤੀ ਹੁੰਦੀ ਤੇ ਇਹ ਪਹਿਲਾਂ ਵੀ ਹੋ ਸਕਦਾ ਸੀਗਾ। ਸਿਰਫ ਇੱਕ ਦੋਵਾਂ ਧਿਰਾਂ ਨੇ ਮੈਨੂੰ ਲੱਗਦਾ ਮੁੱਛ ਦਾ ਸਵਾਲ ਬਣਿਆ ਹੋਇਆ ਸੀਗਾ ਤੇ ਉਹ ਹੁਣ ਹੋ ਗਿਆ ਮਸਲਾ ਹੱਲ ਜੀ, ਚੰਗੀ ਗੱਲ ਆ।
ਹੂੰ ਜੀ। ਤੁਹਾਨੂੰ ਕੀ ਲੱਗਦਾ ਹੈ ਸੰਗਦਿਲ ਜੀ ਵੀ ਆਖਰਕਾਰ ਸਮਝੌਤਾ ਕਿਹੜੀਆਂ ਸ਼ਰਤਾਂ ਤੇ ਹੋਇਆ ਹੈ?
ਸ਼ਰਤਾਂ ਕੋਈ ਨਹੀਂ ਸੀ ਵੀਰ, ਸ਼ਰਤਾਂ ਵਾਲੇ ਤਾਂ ਸ਼ਾਇਦ ਤੁਸੀਂ ਸੁਨੰਦਾ ਦਾ ਸੁਣਿਆ ਹੋਣਾ ਇੰਟਰਵਿਊ ਜਾਂ ਉਹਦੇ ਜਿਹੜੇ ਪਾਏ ਹੋਈਆਂ ਨੇ ਪੋਸਟਾਂ, ਬਾਅਦ ਚ ਵੀਡੀਓ ਪਾਈ ਹੈ ਤੇ ਇੱਕ ਮੈਨੂੰ ਤਾਂ ਕਿਸੇ ਪੱਤਰਕਾਰ ਦੇ ਨਾਲ ਵੀ ਉਹਦੀ ਗੱਲ ਹੋਈ ਸੀ।
ਹੂੰ ਜੀ।
ਉਹ ਕਹਿੰਦੀ ਸੀ ਮੇਰਾ ਕੋਈ ਰੌਲਾ ਹੈ ਹੀ ਨਹੀਂ, ਪੈਸੇ ਦਾ ਤਾਂ ਕਹਿੰਦੀ ਮੇਰਾ ਰੌਲਾ ਹੀ ਨਹੀਂ।
ਜੀ।
ਮੈਂ ਫਿਰ ਉਹਨੂੰ ਵੀ ਵੀਰ ਨੂੰ ਇਹ ਕਰਕੇ ਮੈਂ ਪੈਸੇ ਦੇ ਨਾਲ ਰੌਲਾ, ਫਿਰ ਰੌਲਾ ਕਿਹੜੀ ਗੱਲ ਦਾ? ਰੌਲਾ ਮੁੱਕਦੀ ਗੱਲ ਆਹੀ ਸੀ ਉਹਦੇ ਦੱਸਣ ਮੁਤਾਬਕ ਵੀ ਮੈਨੂੰ NOC ਚਾਹੀਦੀ ਸੀਗੀ, NOC ਨਹੀਂ ਦਿੰਦੇ ਸੀਗੇ, ਉਹ NOC ਦੇਤੀ ਉਹਨੂੰ, ਮਿਲ ਗਈ ਉਹਨੂੰ।
ਹੂੰ ਹੂੰ ਜੀ। ਆਖਰਕਾਰ ਇੱਥੇ ਇੱਕ ਸਵਾਲ ਇਹ ਵੀ ਪੈਦਾ ਹੁੰਦਾ ਹੈ ਸੰਗਦਿਲ ਜੀ ਕਿ ਪ੍ਰੋਡਿਊਸਰ ਪਿੰਕੀ ਧਾਲੀਵਾਲ ਖਿਲਾਫ ਹੀ ਮੋਰਚਾ ਕਿਉਂ ਖੋਲ੍ਹਿਆ ਗਿਆ? ਪਹਿਲਾਂ ਸੁਨੰਦਾ ਸ਼ਰਮਾ ਖੁੱਲ੍ਹ ਕੇ ਸਾਹਮਣੇ ਆਉਂਦੇ ਨੇ, ਫਿਰ ਕਾਕਾ ਆਉਂਦਾ, ਫਿਰ ਸ਼੍ਰੀ ਬਰਾੜ ਆਉਂਦਾ, ਕਿਉਂਕਿ ਪ੍ਰੋਡਿਊਸਰ ਤਾਂ ਇੰਡਸਟਰੀ ਦੇ ਵਿੱਚ ਹੋਰ ਬਹੁਤ ਸਾਰੇ ਨੇ, ਹੋਰ ਬਹੁਤ ਸਾਰੀਆਂ ਕੰਪਨੀਆਂ ਨੇ। ਤੁਹਾਨੂੰ ਕੀ ਲੱਗਦਾ ਹੈ ਕਿ ਜਿਹੜਾ ਮੋਰਚਾ ਉਹ ਪਿੰਕੀ ਧਾਲੀਵਾਲ ਦੇ ਖਿਲਾਫ ਹੀ ਕਿਉਂ ਖੋਲ੍ਹਿਆ ਗਿਆ?
ਇੱਕ ਕਹਾਵਤ ਤੁਸੀਂ ਸੁਣੀ ਹੋਣੀ ਆ, ਵਗਦੀ ਗੰਗਾ ਚ ਹੱਥ ਧੋਣੇ।
ਜੀ।
ਉਹ ਜਿਹੜੀ ਕਹਾਵਤ ਬਣੀ ਆ ਜਾਂ ਇਹੋ ਜਿਹੀਆਂ ਕਹਾਵਤਾਂ ਬਣਦੀਆਂ ਨੇ ਨਾ, ਇਹ ਹਜ਼ਾਰਾਂ ਸਾਲ ਦੇ ਤਜਰਬੇ ਜਾਂ ਸਮੇਂ ਤੋਂ ਬਾਅਦ ਇਹ ਨਿਕਲ ਕੇ ਆਉਂਦੀਆਂ ਨੇ, ਬਣਦੀਆਂ ਨੇ ਇਹੋ ਜਿਹੀਆਂ ਕਹਾਵਤਾਂ, ਇੱਕ ਇੱਕ ਘਟਨਾ ਤੋਂ ਨਹੀਂ ਬਣਦੀਆਂ ਇਹ।
ਹੂੰ ਹੂੰ
ਸੋ ਇਹੀ ਚੀਜ਼ ਇੱਥੇ ਆ ਵੀ ਜਦੋਂ ਕੋਈ ਮਸਲਾ ਹਾਈਲਾਈਟ ਹੁੰਦਾ, ਉਹਦੇ ਨਾਲ ਫਿਰ ਰਲਦੇ ਮਿਲਦੇ ਮੇਰੇ ਤੇਰੇ ਵਰਗੇ ਬਹੁਤ ਆ ਜਾਂਦੇ ਆ ਆਪਦਾ ਕੇਸ ਜਾਂ ਆਪਦਾ ਜਿਹੜਾ ਮਸਲਾ ਰਜਿਸਟਰਡ ਕਰਾਉਣ ਵਾਸਤੇ ਲੋਕਾਂ ਦੇ ਵਿੱਚ।
ਹੂੰ ਜੀ।
ਐਵੇਂ ਹੀ ਇਹ ਹੋਇਆ, ਜਦੋਂ ਇੱਕ ਇੱਕ ਵੇਖਿਆ ਵੀ ਹੁਣ ਉਹ ਪੈ ਗਿਆ ਰੌਲਾ, ਉਹਦੇ ਨਾਲ ਲੱਗਦਾ ਹੀ ਚਲੋ ਲੋਕਾਂ ਦੇ ਵਿੱਚ ਨੋਟਿਸ ਦੇ ਵਿੱਚ ਆਈ ਹੁੰਦੀ ਹੈ ਗੱਲ ਤੇ ਆਪਦੀ ਰੱਖੀ ਜਾਂਦੀ ਆ।
ਹੂੰ ਹੂੰ ਜੀ।
ਮੈਨੂੰ ਉਹਨਾਂ ਨੂੰ ਵੀ ਮੇਰਾ ਸੀਗਾ ਇਹ ਸਵਾਲ, ਇਹ ਵੀਰ ਨੂੰ ਜਿਹੜੇ ਜਿਹਨਾਂ ਨੇ ਕੀਤੇ ਹੁਣ, ਵੀ ਸੁਨੰਦਾ ਤਾਂ ਚਲੋ ਆਪਾਂ ਮੰਨਦੇ ਹਾਂ ਕਿ ਕੁੜੀ ਆ, ਉਹ ਇਮੋਸ਼ਨਲ ਹੋ ਗਈ, ਹੁੰਦੀ ਰਹੀ, ਸੌ ਦੀਆਂ ਗੱਲਾਂ ਬਾਤਾਂ ਬਣ ਗਈਆਂ।
ਹੂੰ ਹੂੰ ਹੂੰ
ਇਹਨਾਂ ਅੱਗੇ ਕਿਹੜੀ ਤਲਵਾਰ ਲਟਕਦੀ ਸੀ? ਮੰਨਦੇ ਤੇ ਇਹਦੇ ਚ ਕੋਈ ਡਾਂਗਾ ਨਾ ਜਾਂ ਲੜਾਈ ਝਗੜਾ ਤਾਂ ਕਰਨਾ ਨਹੀਂ ਸੀਗਾ ਆਹਮੋ ਸਾਹਮਣੇ ਹੋ ਕੇ।
ਜੀ।
ਤੁਸੀਂ ਪੁਲਿਸ ਦੇ ਵਿੱਚ ਪਹਿਲਾਂ ਵੀ ਦੇ ਸਕਦੇ ਸੀਗੇ ਕੰਪਲੇਂਟ ਜਾਂ FIR ਦਰਜ ਕਰਾ ਸਕਦੇ ਸੀ। ਚਲੋ ਮੰਨਿਆ ਪਿੰਕੀ ਦੀ ਅਪਰੋਚ ਆ ਵੀ ਇਹ ਕਹਿੰਦੇ ਜੀ ਪੁਲਿਸ ਵਾਲੇ ਸਾਡੀ ਸੁਣਦੇ ਨਹੀਂ, ਤੇ ਕੋਰਟ ਦੇ ਥਰੂ ਤਾਂ ਤੁਸੀਂ ਜਾਣ ਚ ਕੋਈ ਨਹੀਂ ਰੋਕ ਸਕਦਾ ਤੁਹਾਨੂੰ, ਕੋਰਟ ਦੇ ਥਰੂ ਤੁਸੀਂ ਕੇਸ ਲਾ ਸਕਦੇ ਹੋ, ਹਨਾ।
ਹੂੰ ਹੂੰ ਹੂੰ
ਜੇ ਨਹੀਂ ਤੁਹਾਡੀ ਸੁਣਵਾਈ ਕਰਦੀ ਤਾਂ ਕੋਰਟ ਉਹਨੂੰ ਆਪੇ ਦਬਾਅ ਪਾਉਂਦੀ ਆ।
ਜੀ। ਹੂੰ
ਇਸ ਕਰਕੇ ਸਾਰੀਆਂ ਸਟੰਟਬਾਜ਼ੀਆਂ ਜਾਂ ਕਰੋ ਡਰਾਮੇਬਾਜ਼ੀਆਂ ਹੁੰਦੀਆਂ ਕਰਨ ਕਰਾਉਣ ਦੀਆਂ। ਹੁਣ ਕਾਕੇ ਦੀ ਮੈਂ ਕੱਲ੍ਹ ਇੱਕ ਇੰਟਰਵਿਊ ਸੁਣੀ ਜਾਂਦਾ ਸੀਗਾ, ਉਹ ਤਾਂ ਜਿਹੜਾ ਕੁਛ ਕਹਿੰਦਾ ਹੀ ਕਹਿੰਦਾ, ਕੋਈ ਪ੍ਰੋਡਿਊਸਰ ਆ ਉਹ ਕਾਕੇ ਤੇ ਇਲਜ਼ਾਮ ਲਾ ਰਿਹਾ, ਕਹਿੰਦਾ ਲੋਕਾਂ ਨੂੰ ਗੱਲਾਂ ਕਰਦਾ, ਮੈਨੂੰ ਮੇਰੇ ਨਾਲ ਚੀਟ ਕਰਕੇ ਗਿਆ, ਮੇਰੇ ਨਾਲ ਐਗਰੀਮੈਂਟ ਸੀ ਇਹਦਾ, ਠੀਕ ਹੈ ਜੀ, ਮੈਨੂੰ ਇਹਨੇ ਵਾਅਦੇ ਕੀਤੇ ਸੀਗੇ ਗਾਣੇ ਦੇਣ ਦੇ, ਤੇ ਬਾਅਦ ਚ ਅੱਜ ਤੱਕ 4 ਸਾਲ ਹੋ ਗਏ ਮੇਰੀ ਨੀ ਇਹਨੇ ਸੁਣੀ।
ਹੂੰ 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 ਜੀ।
ਆਪਾਂ ਕਿਹਦੀ ਕਿਹਦੀ ਮੰਨਾਂਗੇ, ਹਨਾ? ਹਰੇਕ ਹੀ ਫਿਰ ਉਸ ਤੋਂ ਬਾਅਦ ਤਾਂ ਜੱਜ ਦਾ ਦੁੱਧ ਧੋਤਾ ਇਸ ਇੰਡਸਟਰੀ ਦੇ ਵਿੱਚ ਵੀ ਕੋਈ ਨੀ ਗਾ, ਨਾ ਕਲਾਕਾਰ ਨਾ ਪ੍ਰੋਡਿਊਸਰ।
ਹੂੰ ਤੁਹਾਨੂੰ ਇਸ ਹੂੰ ਹੂੰ
ਮੇਰੀ ਪਿੱਛੇ ਪਿੱਛੇ ਜਿਹੇ ਇੱਕ ਪ੍ਰੋਡਿਊਸਰ ਦੇ ਨਾਲ ਮੇਰਾ ਵੀ ਰੌਲਾ ਪਿਆ ਸੀ, ਠੀਕ ਹੈ ਜੀ, ਉਹਨੂੰ ਵੀ ਨਾਲੇ ਮੇਰਾ ਕੋਈ ਐਗਰੀਮੈਂਟ ਨਹੀਂ ਉਸ ਦੇ ਨਾਲ, ਕੋਈ ਲੈਣਾ ਦੇਣਾ ਨਹੀਂ, ਇੱਕ ਸਿੰਪਥੀ ਤੌਰ ਤੇ ਮੇਰੇ ਤੋਂ ਰਿਕੁਐਸਟ ਕਰਕੇ ਉਹਨੇ ਗਾਣੇ ਲਏ, ਠੀਕ।
ਹੂੰ ਹੂੰ ਹੂੰ
ਉਹ ਗਾਣੇ ਲੈਣ ਤੋਂ ਬਾਅਦ ਉਹਦਾ ਗਾਣੇ ਦਾ ਜਲੂਸ ਕੱਢਿਆ ਆਪਣੇ ਵੀਡੀਓ ਵਾਈਜ਼ ਬਹੁਤ ਸੀ ਗ੍ਰੇਡ ਬਣਾਈਆਂ, ਵਿਆਹ ਵਾਲੀ ਮੂਵੀ ਦੇ ਨਾਲ ਵੀਡੀਓ ਬਣਾ ਕੇ ਕਰਤੇ, ਫਿਰ ਮੇਰਾ ਫੋਨ ਚੱਕਣੋਂ ਹਟ ਗਿਆ, ਬਲੌਕ ਤੇ ਕਰਤਾ, ਹਨਾ।
ਹੂੰ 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 ਹੂੰ
ਸੋ ਇਸ ਕਰਕੇ ਘੱਟ ਕੋਈ ਵੀ ਨਹੀਂ ਗਾ ਦੋਵਾਂ ਪਾਸੇ, ਨਾ ਤਾਂ ਪ੍ਰੋਡਿਊਸਰ ਲੈਣ ਦੇ ਵਿੱਚ ਸਾਰੇ ਦੁੱਧ ਧੋਤੇ ਆ, ਨਾ ਕਲਾਕਾਰੀ ਲੈਣ ਦੇ ਵਿੱਚ।
ਹੂੰ ਹੂੰ ਤਾਂ ਤੁਹਾਨੂੰ ਇਸ ਕੇਸ ਦੇ ਵਿੱਚ ਕੋਈ ਸਿਆਸਤ ਨਜ਼ਰ ਆਈ ਪਿੰਕੀ ਧਾਲੀਵਾਲ ਵਰਸਸ ਸੁਨੰਦਾ ਸ਼ਰਮਾ ਵਾਲੇ ਵਿੱਚ?
ਜੀ। ਸਿਆਸਤ ਪਹਿਲਾਂ ਤਾਂ ਵੀ ਨਹੀਂ, ਲੇਕਿਨ ਬਾਅਦ ਚ ਹੁਣ ਪੋਸਟਾਂ ਪਾਸਟਾਂ ਪੈਣ ਤੋਂ ਬਹੁਤ ਚੀਜ਼ਾਂ ਲੱਗ ਰਹੀਆਂ ਨੇ, ਪੋਲੀਟੀਕਲੀ ਮੋਟੀਵੇਟਡ ਲੱਗਦੀਆਂ ਨੇ ਚੀਜ਼ਾਂ।
ਹੂੰ ਹੂੰ
ਏਡਾ ਨਹੀਂ ਸੀਗਾ ਜਿਹੜੇ ਜਿਵੇਂ ਹਾਂ ਹਾਈ ਕੋਰਟ ਨੇ ਉਹਨਾਂ ਜੱਜ ਨੇ ਫਟਕਾਰ ਪਾਈ ਹੈ ਨਾ ਵੀ ਕੇਸ ਤਾਂ ਹੋਰ ਵੀ ਬਹੁਤ ਨੇ, ਹਜ਼ਾਰਾਂ ਪੰਜਾਬ ਦੇ ਵਿੱਚ ਹਜੇ ਹੋ ਰਹੀਆਂ ਨੇ ਘਟਨਾਵਾਂ ਔਰਤਾਂ ਨੂੰ ਲੈ ਕੇ।
ਹੂੰ ਹੂੰ ਹਾਂ ਹੂੰ
ਤੇ ਵੀ ਇਹੋ ਜਿਹਾ ਕੀ ਸੀਗਾ, ਤੁਸੀਂ ਇੱਕ ਸੋਸ਼ਲ ਮੀਡੀਆ ਤੇ ਪੋਸਟ ਪੈਂਦੀ ਆ, ਉਹਨੂੰ ਆਧਾਰ ਮੰਨ ਕੇ ਤੁਸੀਂ ਪਰਚਾ ਕੱਟਦੇ ਹੋ ਤੇ ਇਮੀਡੀਏਟਲੀ ਤੁਸੀਂ ਨਾਲ ਉਹਦੀ ਅਰੈਸਟ ਪਾ ਦਿੰਦੇ ਹੋ, ਹਨਾ।
ਹੂੰ
ਤੇ ਜਿਹਦੇ ਵਿੱਚ 420 ਦੇ ਵਿੱਚ ਤਾਂ ਇਨਵੈਸਟੀਗੇਸ਼ਨ ਇਨਕੁਆਇਰੀ ਕੀਤੇ ਤੋਂ ਬਿਨਾਂ ਤੁਸੀਂ ਅਰੈਸਟ ਨਹੀਂ ਪਾ ਸਕਦੇ।
ਜੀ।
ਸੋ ਆਪਾਂ ਨੂੰ ਵੀ ਪਤਾ ਪੰਜਾਬ ਦੇ ਅਫਸਰਾਂ ਦਾ ਜਾਂ ਸਿਸਟਮ ਦਾ ਵੀ ਕਿੱਡੀ ਛੇਤੀ ਐਕਸ਼ਨ ਲੈਂਦੇ ਆ।
ਹੂੰ
ਉਹ ਤਾਂ ਲੱਗ ਰਿਹਾ ਚਾਰ ਚੁਫੇਰੇ ਵੀ ਇਹ ਸਾਰਾ ਸਿਆਸੀ ਸੀਗਾ ਸਿਸਟਮ ਸਾਰਾ ਬਣਿਆ ਹੋਇਆ।
ਕਿਉਂਕਿ ਕੇਸ ਜਿਸ ਤਰ੍ਹਾਂ ਹਾਈਲਾਈਟ ਕੀਤਾ ਗਿਆ ਹੈ ਤੇ ਜਿਸ ਤੋਂ ਬਾਅਦ ਸੁਨੰਦਾ ਸ਼ਰਮਾ ਨੇ CM ਮਾਨ ਜਾਂ ਉਹਨਾਂ ਦੀ ਪਤਨੀ ਦਾ ਧੰਨਵਾਦ ਕੀਤਾ, ਪੰਜਾਬ ਸਰਕਾਰ ਦਾ ਧੰਨਵਾਦ ਕੀਤਾ, ਤੁਹਾਨੂੰ ਕੀ ਲੱਗਦਾ ਕਿ ਇਹ ਮਸਲਾ ਇੰਨਾ ਉਭਾਰਿਆ ਕਿਉਂ ਗਿਆ? ਕਿਉਂਕਿ ਪੀੜਤ ਤੱਕ ਹੋਰ ਬਹੁਤ ਸਾਰੇ ਕਲਾਕਾਰ ਨੇ, ਹੋਰ ਬਹੁਤ ਸਾਰੇ ਗੀਤਕਾਰ ਨੇ, ਕਿ ਕਦੇ ਉਹਨਾਂ ਦੀ ਆਵਾਜ਼ ਤੱਕ ਨਹੀਂ ਸੁਣੀ ਜਾਂਦੀ।
ਹਾਂਜੀ ਹਾਂਜੀ, ਇਹ ਤਾਂ ਆਪਾਂ ਗੱਲ ਕਰੀ ਜਾਂਦੇ ਵੀ ਹੋਰ ਬਹੁਤ ਨੇ ਨਾ, ਉਹਨਾਂ ਦਾ ਵਿਚਾਰੇ ਕਹਿ ਲਓ ਵੀ ਬੁੱਢੇ ਹੋ ਜਾਂਦੇ ਕਚਹਿਰੀਆਂ ਦੇ ਤੇ ਥਾਣਿਆਂ ਦੇ ਗੇੜੇ ਮਾਰਦੇ, ਉਹਨਾਂ ਦੀ ਸੁਣਵਾਈ ਨਹੀਂ ਹੁੰਦੀ ਨਾ।
ਹੂੰ ਹੂੰ
ਇੱਥੇ ਇੱਕ ਪੋਸਟ ਦੇ ਉੱਤੇ ਹੀ ਸਾਰਾ ਕੁਝ ਹੋ ਜਾਂਦਾ।
ਹੂੰ
ਤੇ ਹੁਣ ਤਾਂ ਮੈਨੂੰ ਲੱਗਦਾ ਕੋਈ ਛੁਪਿਆ ਨਹੀਂ ਗਾ ਇਹਦੀ ਸੁਨੰਦਾ ਦੀ ਪੋਸਟ ਤੋਂ ਬਾਅਦ thank you ਧੰਨਵਾਦ ਵਾਲੀ ਜਿਹੜੀ ਇਹਨੇ ਪਾਈ ਹੋਈ ਵੀਡੀਓ, ਸਾਰਾ ਕੁਝ ਬਿਲਕੁਲ ਕਲੀਅਰ ਸਾਹਮਣੇ।
ਹੂੰ ਤੁਸੀਂ ਹੂੰ ਜੀ ਜੀ।
ਹੁਣ ਇਹਦੇ ਚ ਕੋਈ ਤੁਹਾਡੀ ਪਰਸਨਲ ਉਹਨਾਂ ਨਾਲ ਕੋਈ ਹੈਗੀ ਆ ਪ੍ਰੋਬਲਮ, ਕੱਢ ਲਓ ਤੁਸੀਂ, ਉਹ ਆਪਦੀ ਪਾਵਰ ਨੂੰ ਵਰਤ ਕੇ ਹੋਏ ਇਸ ਤਰ੍ਹਾਂ ਤੁਸੀਂ ਕਰਦੇ ਹੋ, ਇਸ ਪੋਸਟ ਤੇ ਬਹਿ ਕੇ ਚੰਗੀ ਗੱਲ ਨਹੀਂ ਗੀ।
ਹੂੰ
ਬਾਕੀ ਚਲੋ ਹਰੇਕ ਹੀ ਕਹਿੰਦਾ ਹੁੰਦਾ ਜਦੋਂ ਹੱਥ 'ਚ ਪਾਵਰ ਆਉਂਦੀ ਹੈ ਤੇ ਵਿਖਾਉਂਦੇ ਜਿੰਨੇ ਕੁ ਜੋਗਾ ਹੁੰਦਾ ਅਗਲਾ।
ਤੁਸੀਂ ਹਾਂ ਤੁਸੀਂ ਸੰਗਦਿਲ ਜੀ ਜਾਣਦੇ ਹੋ ਵੀ ਤੁਹਾਡੇ ਲਿੰਕ 'ਚ ਨੇ ਪਿੰਕੀ ਧਾਲੀਵਾਲ, ਤੁਸੀਂ ਉਹਨਾਂ ਦੇ ਲਿੰਕ 'ਚੋਂ, ਕਦੇ ਪਿੰਕੀ ਧਾਲੀਵਾਲ ਨਾਲ CM ਮਾਨ ਨੇ ਕੰਮ ਕੀਤਾ ਸੀਗਾ?
ਹਾਂਜੀ, ਇਹਨਾਂ ਨੇ ਕਈ ਸਾਲ ਪਹਿਲਾਂ ਇੱਕ ਮੂਵੀ ਬਣਾਈ ਸੀਗੀ
ਹੂੰ
ਮੋਗਾ ਟੂ ਮਾਇਲਵਾਲ ਨਾ, ਤੇ ਉਦੋਂ ਇਹ ਪ੍ਰੋਡਿਊਸਰ ਸੀ, ਪ੍ਰੋਡਿਊਸਰ ਵੀ ਉਹਦੇ ਚ ਦੇਖਿਆ ਜਾਵੇ ਤੇ ਇਕੱਲਾ ਪਿੰਕੀ ਧਾਲੀਵਾਲ ਨਹੀਂ ਸੀਗਾ, ਇਹ ਸ਼ਾਇਦ ਦੋ ਤਿੰਨ ਜਾਣੇ ਸੀਗੇ।
ਹੂੰ ਹੂੰ
ਪਿੰਕੀ ਧਾਲੀਵਾਲ ਜੀ ਸੀ, ਇੱਕ SMI ਵਾਲਾ ਜਿਹੜਾ ਸੀਗਾ ਸੱਜਣ ਦੂਹਨ ਉਹ ਸੀਗਾ, ਇੱਕ ਤੀਜਾ ਦਿਨ ਇਹਨਾਂ ਦਾ ਗੁਰਮੇਲ ਨਾਮ ਦਾ ਬੰਦਾ ਸ਼ਾਇਦ ਸੀਗਾ।
ਜੀ। ਹੂੰ ਹੂੰ
ਤਿੰਨੇ ਜਾਣੇ ਪ੍ਰੋਡਿਊਸਰ ਸੀਗੇ।
ਜੀ।
ਫਿਲਮ ਬਣ ਵੀ ਗਈ ਸੀ। ਇਹਦੇ ਚ ਇਹ ਤਿੰਨ ਜਾਣੇ ਇਹਦੇ ਆਰਟਿਸਟ ਸੀ, ਭਗਵੰਤ ਮਾਨ, ਰਵਿੰਦਰ ਗਰੇਵਾਲ ਤੇ ਹਰਜੀਤ ਹਰਮਨ।
ਹੂੰ ਹੂੰ
ਫਿਲਮ ਕੰਪਲੀਟ ਹੋ ਗਈ ਸੀ, ਹੁਣ ਤੋਂ ਬਾਅਦ ਰਿਲੀਜ਼ ਨਹੀਂ ਹੋਈ। ਉਹਨਾਂ ਦਾ ਕੀ ਕੋਈ ਮਸਲਾ ਵਿਗੜ ਗਿਆ, ਕਿੱਥੇ ਆ ਕੇ ਰੌਲਾ ਪੈ ਗਿਆ, ਉਹ ਡੱਬਾ ਬੰਦ ਹੋ ਗਈ ਸੀ ਬਾਅਦ ਚ।
ਹੂੰ ਪੈਸੇ ਦਾ ਕੋਈ ਰੌਲਾ ਸੀ ਉਸ ਫਿਲਮ ਦੇ ਵਿੱਚ?
ਨਹੀਂ, ਪਤਾ ਨਹੀਂ ਵੀਰ ਮੈਨੂੰ ਨਹੀਂ, ਇਸ ਚੀਜ਼ ਦਾ ਨਹੀਂ ਮੈਨੂੰ ਪਤਾ। ਮੈਂ ਤਾਂ ਹੀ ਤੈਨੂੰ ਪੁੱਛ ਰਿਹਾ ਵੀ ਕੀ ਕਾਰਨ ਹੋਇਆ।
ਅੱਛਾ, ਰਿਲੀਜ਼ ਨਹੀਂ ਹੋ ਸਕੀ ਉਹ ਮੂਵੀ।
ਹਾਂ, ਰਿਲੀਜ਼ ਨਹੀਂ ਹੋਈ ਉਹ, ਹਾਂਜੀ।
ਠੀਕ ਹੈ। ਤਾਂ ਸੰਗਦਿਲ ਜੀ, ਤੁਹਾਡੇ ਤੇ ਇੱਕ ਇਹ ਵੀ ਸਵਾਲ ਸੋਨੀਆ ਮਾਨ ਵੱਲੋਂ ਉਠਾਇਆ ਜਾਂਦਾ ਹੈ ਕਿ ਉਹਨਾਂ ਨੇ ਕਿਹਾ ਕਿ ਸੰਗਦਿਲ ਨੂੰ ਧੰਨਵਾਦ ਕਰਨਾ ਚਾਹੀਦਾ ਹੈ ਕਿ ਸੁਨੰਦਾ ਸ਼ਰਮਾ ਨੇ, ਇੱਕ ਫੇਮਸ ਸਿੰਗਰ ਨੇ ਤੁਹਾਡਾ ਗੀਤ ਗਾ ਦਿੱਤਾ।
ਇਸੇ ਗੱਲ ਦੀ ਤਾਂ ਮੈਂ ਪੋਸਟ ਪਾਈ ਸੀ ਵੀਰ।
ਜੀ।
ਹੁਣ ਵੀ ਕੌਣ ਸਿੰਗਰ ਫੇਮਸ ਆ, ਸਿੰਗਰ ਸੰਗਦਿਲ ਨੇ ਫੇਮਸ ਬਣਾਈ ਆ ਕਿ ਉਹ ਪਹਿਲਾਂ ਫੇਮਸ ਸੀਗੀ?
ਹੂੰ ਹੂੰ
ਹੁਣ ਬਾਅਦ ਚ ਆਪਾਂ ਦੇਖ ਲਾਂਗੇ ਹਨਾ ਵੀ ਉਹ ਕਿਵੇਂ ਕਰਕੇ ਗਈ, ਤਾਂ ਪ੍ਰੋਡਿਊਸਰ ਨੂੰ ਪੁੱਛ ਕੇ ਦੇਖਣਾ ਕਿ ਫੇਮਸ ਕੀਤੀ ਕਿਵੇਂ ਆ।
ਹੂੰ
ਅੱਡੀਆਂ ਵਾਲਾ ਜ਼ੋਰ ਲੱਗ ਗਿਆ, ਮਾੜੇ ਬੰਦੇ ਦੇ ਜੁੱਲੀਆਂ ਵਿਕ ਜਾਣ ਜਿੰਨਾ ਉੱਤੇ ਰੁਪਈਆ ਲੱਗਿਆ।
ਹੂੰ
ਠੀਕ ਹੈ, ਤੇ ਕਹਿਣਾ ਹੀ ਸੌਖਾ ਹੁੰਦਾ, ਤੇ ਇਹ ਤਾਂ ਉਹ ਪਤਾ ਹੀ ਹੈ, ਲੋਕ ਹੀ ਦੇਖਦੇ ਆ ਵੀ ਕਿਹਦੇ ਨਾਲ ਫੇਮਸ ਹੋਈ ਹੈ, ਕਿਹਨੇ ਫੇਮਸ ਕੀਤੀ ਆ ਉਹ।
ਹੂੰ। ਕਿਉਂਕਿ ਤੁਸੀਂ ਤਾਂ ਜਾਣ ਪਛਾਣ ਦੇ ਮੁਹਤਾਜ ਨਹੀਂ ਹੈਗੇ, ਕਿਉਂਕਿ ਤੁਹਾਡੇ ਗੀਤ ਤਾਂ ਧਰਮਪ੍ਰੀਤ ਵੇਲੇ ਦੇ ਬਹੁਤ ਗੀਤ ਨੇ ਤੁਹਾਡੇ ਹਿੱਟ ਹੋ ਚੁੱਕੇ ਨੇ।
ਇਹੋ ਜਿਹੀਆਂ ਜਿਨ੍ਹਾਂ ਨੂੰ ਆਪ ਨੂੰ ਮੈਂ ਵੀ ਇਹੀ ਤਾਂ ਕਹਿ ਰਿਹਾ ਨਾ, ਇਹਦੇ 'ਚ ਆਪਾਂ ਨੂੰ ਮੈਨੂੰ ਲੱਗਦਾ ਉਹਨੂੰ ਦੱਸਣ ਦੀ ਲੋੜ ਹੀ ਨਹੀਂ, ਲੋਕ ਭਿਉਂ ਕੇ ਮਾਰਦੇ ਅੱਗੋਂ ਹਨਾ।
ਹੂੰ ਹੂੰ
ਦੋ ਪਹਿਲੇ ਦਿਨ ਤੋਂ, ਪਹਿਲੇ ਪ੍ਰੋਜੈਕਟ ਦਿਲਾਂ ਦੇ ਜਾਨੀ ਤੋਂ ਲੈ ਕੇ, ਇਹ ਤਾਂ ਉਦੋਂ ਦੁੱਧ ਚੁੰਘਦੀ ਹੋਣੀ ਆ ਜਾਂ ਖੇਡਦੀ ਹੋਣੀ ਅੱਕੜ ਬੱਕੜ ਬੰਬੇ ਬੋ ਹਨਾ, ਤੇ ਉਹ ਉਸ ਟਾਈਮ ਤੋਂ ਲੈ ਕੇ ਗੀਤ ਜਿਹੜੇ ਪ੍ਰੋਜੈਕਟ ਹਿੱਟ ਦਿੱਤੇ ਨੇ ਕਲਾਕਾਰ ਇੰਡਸਟਰੀ ਦੇ ਵਿੱਚ ਕੀਤੇ ਨੇ ਖੜੇ ਹਨਾ।
ਹੂੰ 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 ਜੀ।
ਤੇ ਇਸ ਕਰਕੇ ਇਹ ਤਾਂ ਜਿਨ੍ਹਾਂ ਨੂੰ ਆਪ ਨਹੀਂ ਕੋਈ ਪੁੱਛਦਾ, ਅੱਜ ਐਸ ਬੂਹੇ ਤੇ, ਕੱਲ ਉਸ ਬੂਹੇ ਤੇ, ਕਦੇ ਸਿਆਸੀ, ਕਦੇ ਡਰਾਮੇ, ਪਤਾ ਨਹੀਂ ਕੀ ਕੀ ਕਰਦੀਆਂ ਇਹ ਹਨਾ।
ਹੂੰ ਜੀ
ਇਸ ਕਰਕੇ ਇਹ ਇਹਨਾਂ ਦੀ ਆਦਤ ਹੁੰਦੀ ਹੈ ਕਈਆਂ ਦੀ, ਉਹ ਉਸ ਆਦਤ ਦੀ ਉਹ ਪੀੜਿਤ ਆ ਉਹ।
ਜੀ।
ਬਾਕੀ ਇਹਦਾ ਬੈਕਗ੍ਰਾਉਂਡ ਵੀ ਕਹਿੰਦੇ ਹੁੰਦੇ ਘਰਾਣੇ ਦੇ ਜਵਾਕ ਪਛਾਣੇ ਜਾਂਦੇ ਆ, ਇਹਦਾ ਪਿਛੋਕੜ ਤੋਂ ਵੀ ਮੈਨੂੰ ਮੂੰਹ ਨਹੀਂ ਗੰਦਾ ਕਰਨਾ ਚਾਹੁੰਦਾ ਜਿਹੜਾ ਕੁਛ ਇਹਦਾ ਹੈਗਾ।
ਹੂੰ ਹੂੰ। ਤਾਂ ਸੰਗਦਿਲ ਜੀ, ਇਸ ਮਸਲੇ ਤੇ ਬਹੁਤ ਸਾਰੇ ਗਾਇਕ ਵੀ ਸੁਨੰਦਾ ਸ਼ਰਮਾ ਦੇ ਹੱਕ ਦੇ ਵਿੱਚ ਆਵਾਜ਼ ਬੁਲੰਦ ਕਰਦੇ ਨਜ਼ਰ ਆਏ ਤੇ ਬਹੁਤ ਸਾਰੇ ਗਾਇਕਾਂ ਦਾ ਵੀ ਸ਼ਿਕਵਾ ਸੀਗਾ ਕਿ ਇਹਨਾਂ ਦੇ ਵਿੱਚ ਇੱਕ ਬੱਬੂ ਮਾਨ ਲਿਖਦੇ ਨੇ ਕਿ ਕੰਪਨੀਆਂ ਪਹਿਲੇ ਦਿਨ ਤੋਂ ਹੀ ਗਾਇਕਾਂ ਦੇ ਨਾਲ ਧੱਕਾ ਕਰਦੀਆਂ ਆਈਆਂ ਨੇ, ਕਿ ਕੰਪਨੀਆਂ ਸੱਚਮੁੱਚ ਗਾਇਕਾਂ ਦੇ ਨਾਲ ਧੱਕਾ ਕਰਦੀਆਂ ਨੇ?
ਦੇਖੋ ਜੀ, ਇੱਕ ਮਹਿਕਮਾ ਹੁੰਦਾ, ਜਾਂ ਮਹਿਕਮਾ ਆਪਦੇ ਬੰਦੇ ਦੇ ਨਾਲ ਸਪੋਰਟ ਨਾ ਕਰੂਗਾ ਤੇ ਹੋਰ ਕੌਣ ਕਰੂਗਾ ਹਨਾ।
ਹੂੰ
ਸਾਰਿਆਂ ਦਾ ਚਲੋ ਚੰਗੀ ਗੱਲ, ਫਰਜ਼ ਬਣਦਾ ਆਉਣਾ ਹੁੰਦਾ ਹਨਾ।
ਹੂੰ
ਤੇ ਇਹਦੇ ਚ 99% ਲੋਕਾਂ ਨੂੰ ਪਤਾ ਹੀ ਨਹੀਂ ਹੁੰਦਾ ਵੀ ਇਹਨਾਂ ਦਾ ਮਸਲਾ ਕੀ ਹੈ, ਹੁੰਦਾ ਕੁਝ ਹੋਰ ਆ, ਬਣਾਇਆ ਕੁਝ ਹੋਰ ਜਾਂਦਾ।
ਹੂੰ
ਬੱਬੂ ਮਾਨ ਜੇ ਗੱਲ ਕਹਿੰਦਾ ਤੇ ਹੋ ਸਕਦਾ ਬੱਬੂ ਮਾਨ ਕਿਸੇ ਪ੍ਰੋਡਿਊਸਰ ਦਾ ਵੀ ਪੀੜਤ ਹੋਵੇ। ਮੈਂ ਤੁਹਾਨੂੰ ਪਹਿਲਾਂ ਕਹਿ ਕੇ ਹਟਿਆ ਵੀ ਸਾਰੇ ਇੱਕੋ ਜਿਹੇ ਨਹੀਂ ਹੁੰਦੇ, ਨਾ ਤਾਂ ਸਾਰੇ ਕਲਾਕਾਰ ਵਧੀਆ, ਨਾ ਸਾਰੇ ਪ੍ਰੋਡਿਊਸਰ ਚੰਗੇ ਹੁੰਦੇ ਆ।
ਜੀ। ਹੂੰ ਹੂੰ ਜੀ।
ਹਰ ਇੱਕ ਫੀਲਡ ਦੇ ਵਿੱਚ ਹਰ ਤਰ੍ਹਾਂ ਦੇ ਲੋਕ ਹੁੰਦੇ ਨੇ, ਪਰ ਇੱਕ ਮਾੜਾ ਕਰਕੇ ਆਪਾਂ ਸਾਰਿਆਂ ਨੂੰ ਉਸ ਕੈਟਾਗਰੀ 'ਚ ਨਹੀਂ ਰੱਖ ਸਕਦੇ ਤੇ ਨਾ ਹੀ ਰੱਖਣਾ ਚਾਹੀਦਾ।
ਹੂੰ ਜੀ। ਹੂੰ ਹੂੰ।
ਹਾਂਜੀ।
ਆਖਰਕਾਰ ਲਾਸਟ ਸਵਾਲ ਵੱਲ ਵੱਧਦੇ ਹਾਂ। ਸੰਗਦਿਲ ਜੀ, ਤੁਸੀਂ ਕੀ ਸੋਚਦੇ ਹੋ ਕਿ ਆਖਰਕਾਰ ਅੱਗੇ ਫੇਰ ਮਸਲਾ ਜਿਹੜਾ ਉਹ ਪ੍ਰੋਡਿਊਸਰ ਬਨਾਮ ਗਾਇਕ ਨਾ ਬਣੇ, ਤੁਸੀਂ ਕਿਵੇਂ ਚਾਹੁੰਦੇ ਹੋ ਇੰਡਸਟਰੀ ਕਿਵੇਂ ਕੰਮ ਕਰੇ, ਕਿਵੇਂ ਸਮਝੌਤੇ ਹੋਣ, ਕਿਵੇਂ ਕਲਾਕਾਰ ਤੇ ਪ੍ਰੋਡਿਊਸਰ ਮਿਲ ਕੇ ਇਸ ਇੰਡਸਟਰੀ ਨੂੰ ਰੈਵਨਿਊ ਜਿਹੜਾ ਉਹ ਵੱਧ ਤੋਂ ਵੱਧ ਜਨਰੇਟ ਕਰ ਸਕਣ, ਤਾਂ ਕਿ ਪੰਜਾਬ ਦੇ ਵਿੱਚ ਲੋਕਾਂ ਨੂੰ ਵੀ ਕੰਮ ਮਿਲ ਸਕੇ ਅਤੇ ਕਲਾਕਾਰ ਅਤੇ ਪ੍ਰੋਡਿਊਸਰਾਂ ਨੂੰ ਵੀ ਫਾਇਦਾ ਹੋ ਸਕੇ, ਵੀ ਅੱਗੇ ਵਿਵਾਦ ਇਸ ਤਰ੍ਹਾਂ ਦੇ ਨਾ ਛਿੜਨ?
ਇਹਦੇ 'ਚ ਵੀਰ ਆਹੀ ਆ, ਹੁਣ ਕਈ ਵਾਰ ਨਾ ਕਰਦਾ ਇੱਕ ਤੇ ਭੁਗਤਣੀ ਦੂਜੇ ਨੂੰ ਪੈਂਦੀਆਂ। ਕੋਈ ਸ਼ੱਕ ਨਹੀਂ ਗਾ ਵੀ ਸਿੰਗਰ ਪ੍ਰੋਡਿਊਸਰ ਤੋਂ ਬਿਨਾਂ ਜ਼ੀਰੋ ਹੁੰਦਾ। ਹਰ ਇੱਕ ਸਿੰਗਰ ਖੁਦ ਇੰਨੇ ਜੋਗਾ ਨਹੀਂ ਹੁੰਦਾ ਵੀ ਆਪਦੇ ਆਪ ਤੇ ਪੈਸੇ ਲਾ ਸਕੇ। ਪੰਜਾਬ ਦੇ ਵਿੱਚ ਘਰ ਘਰ ਟੈਲੈਂਟ ਆ, ਸਿਰੇ ਤੋਂ ਸਿਰੇ ਪਿਆ, ਬਹੁਤ ਵਧੀਆ ਤੋਂ ਵਧੀਆ ਲੋਕ ਜਵਾਕ ਗਾਉਣ ਵਾਲੇ ਬੈਠੇ ਆ।
ਜੀ।
ਉਹਦੇ 'ਚ ਨਾ ਜਿਹੜੇ ਇਹ ਨਵੇਂ ਕਲਾਕਾਰ ਹੁੰਦੇ ਆ, ਉਹ ਨਵੇਂ ਕਲਾਕਾਰਾਂ ਨੂੰ ਗਾਂਹ ਤੋਂ ਜਦੋਂ ਇਹੋ ਜਿਹਾ ਮਸਲਾ ਵਿਗੜ ਜਾਂਦਾ ਤੇ ਉਹਨਾਂ ਨੂੰ ਪ੍ਰੋਬਲਮ ਆਉਂਦੀ ਆ। ਕੋਈ ਬੰਦਾ ਪ੍ਰੋਡਿਊਸਰ ਇੱਕ ਤੇ ਸਿਰ ਤੇ ਜਦੋਂ ਬਣ ਜਾਂਦੀ ਆ ਤਾਂ ਗਾਂਹ ਰਿਸਕ ਲੈਣ ਤੋਂ 10 ਵਾਰੀ ਸੋਚਦਾ ਉਹ ਹਨਾ।
ਜੀ,
ਇਸ ਕਰਕੇ ਪਹਿਲੀ ਗੱਲ ਤਾਂ ਇਸ ਚੀਜ਼ ਤੋਂ ਬਚਣਾ। ਜਦੋਂ ਆਪਾਂ ਜ਼ਰੂਰਤ ਆ, ਸਾਨੂੰ ਲੋੜ ਆ, ਉਦੋਂ ਤਾਂ ਆਪਾਂ ਹਾੜੇ ਕੱਢਦੇ ਆ ਵੀ ਸਾਨੂੰ ਯਾਰ ਜਿਵੇਂ ਮਰਜ਼ੀ ਕਰਕੇ ਕਰੋ, ਸਾਡਾ ਜਿਹੜਾ ਹੈਗਾ ਸਾਡੇ ਟੈਲੈਂਟ ਆ, ਸਾਡਾ ਸਾਥ ਦਿਓ, ਸਾਨੂੰ ਰਿਕਾਰਡ ਕਰੋ ਵਗੈਰਾ ਵਗੈਰਾ, ਹਨਾ। ਉਦੋਂ ਜਦੋਂ ਇੱਥੇ ਮਸਲਾ ਕੀ ਹੈ, ਉਦੋਂ ਕੁਛ ਨਹੀਂ, ਉਹ ਪਤਾ ਬੰਦਾ ਜ਼ੀਰੋ ਹੁੰਦਾ, ਹਨਾ, ਉਹ ਤਾਂ ਮਿੰਨਤਾਂ ਕਰਦਾ। ਜਦੋਂ ਉਹ ਐਸਟੈਬਲਿਸ਼ ਹੋ ਜਾਂਦਾ, ਆਰਟਿਸਟ ਹਿੱਟ ਹੋ ਜਾਂਦਾ, 5, 10, 15 ਲੱਖ ਰੁਪਈਆ ਲੈਣ ਲੱਗ ਜਾਂਦਾ, ਉਹਦੇ ਚੋਂ ਜਦੋਂ ਪ੍ਰੋਡਿਊਸਰ ਦਾ ਹਿੱਸਾ ਮੰਗਦਾ ਨਾ, ਕੱਢਦਾ ਤੇ ਤਿੰਨ ਹਿੱਸੇ ਲੈ ਜਾਂਦਾ, ਚੌਥਾ ਜਾਂ ਤੀਜਾ ਰਹਿ ਜਾਂਦਾ, ਉਦੋਂ ਫਿਰ ਉਹ ਦਰਦ ਹੁੰਦਾ, ਮਹਿਸੂਸ ਹੁੰਦਾ, ਯਾਰ ਮੈਂ ਤਾਂ ਆਰਟਿਸਟ ਆ, ਮੈਂ ਗਾਉਣਾ, ਮੈਂ ਕਰਦਾ, ਮੈਂ ਤਾਂ ਲੈ ਲਵਾਂ, ਇਹ ਕਾਹਦੇ ਪੈਸੇ ਲੈ ਜਾਂਦਾ, ਹਨਾ। ਉਦੋਂ ਇਸ ਚੀਜ਼ ਦੀ ਦੁੱਖ ਲੱਗਦਾ। ਤੇ ਇਸ ਕਰਕੇ ਪਹਿਲੀ ਗੱਲ ਤਾਂ ਇਹ ਚੀਜ਼ ਨੂੰ ਸਹਿਜ ਰੱਖਣਾ ਚਾਹੀਦਾ। ਜੇ ਤੁਹਾਡੇ ਤੇ ਕੋਈ ਰੁਪਈਆ ਲਾ ਰਿਹਾ, 5 ਸਾਲ ਦਾ, 7 ਸਾਲ ਦਾ ਹੈਗਾ, ਤੁਸੀਂ ਪਹਿਲਾਂ ਵੀ ਉਮਰ ਲੰਘਾਈ ਲਈ ਨਾ, ਜਾਂ ਗਾਂਹ ਵੀ ਲੰਘਾਓਗੇ, ਉਹਦੇ ਚੋਂ ਜਿਹੜੇ ਬੰਦੇ ਨੇ ਤੁਹਾਨੂੰ ਤਿਆਰ ਕੀਤਾ 5-7 ਸਾਲ ਉਹਨੂੰ ਦੇ ਦੋਗੇ, ਕੋਈ ਤੁਹਾਡਾ ਲੋੜਾ ਨਹੀਂ ਆਉਣ ਲੱਗਾ, ਕੁਛ ਨਹੀਂ ਹੋਣ ਲੱਗਾ, ਹਨਾ। ਸਾਰੀ ਜ਼ਿੰਦਗੀ ਤੁਸੀਂ ਕਮਾਉਣਾ ਹੀ ਆ। ਅੱਗੇ ਤੋਂ ਰੌਲਾ ਨਾ ਪਵੇ, ਇਹਦਾ ਇੱਕੋ ਹੀ ਹੱਲ ਆ ਵੀ ਤੁਸੀਂ ਜਿੰਨੀਆਂ ਤੁਹਾਡੀਆਂ ਟਰਮਾਂ ਕੰਡੀਸ਼ਨਾਂ ਉਹ ਪਹਿਲਾਂ ਖੋਲ੍ਹ ਲਓ। ਹਾਲਾਂਕਿ ਪ੍ਰੋਡਿਊਸਰ ਇਸ ਪੱਖੋਂ ਫੈਸਲੇ ਲੈਣ ਲੱਗ ਗਏ ਨੇ, ਵੀਡੀਓ ਰਿਕਾਰਡਿੰਗ ਕਰਨ ਲੱਗ ਗਏ ਨੇ ਹੁਣ ਐਗਰੀਮੈਂਟ ਦੀ, ਵੀ ਕੱਲ੍ਹ ਨੂੰ ਸਾਡੇ ਤੇ ਕੋਈ ਇਲਜ਼ਾਮ ਤਰਾਸ਼ੀ ਨਾ ਕਰੇ। ਠੀਕ ਹੈ, ਕਿਹੜੀਆਂ ਟਰਮਾਂ ਕੰਡੀਸ਼ਨਾਂ ਹੈਗੀਆਂ, ਤੁਹਾਡਾ ਕਿੰਨਾ ਸਮਾਂ ਤੁਸੀਂ ਬਾਉਂਡ ਹੋ, ਕੀ ਉਹਦੇ 'ਚ ਕਰਨਾ, ਕੀ ਨਹੀਂ ਕਰਨਾ, ਕਿੰਨੇ ਤੁਹਾਡੀ ਪਰਸੈਂਟੇਜ ਉਹਦੀ ਸ਼ੇਅਰ, ਇਹ ਸਾਰੀਆਂ ਗੱਲਾਂ ਕੋਰਟ ਦੇ ਥਰੂ ਕਰੋ ਤੇ ਨਾਲ ਵਿੱਚ ਰੱਖੋ ਆਪਦਾ ਗਵਾਹ, ਆਪਦੇ ਪੱਖ ਦੇ ਵੀ ਨਾਲ ਰੱਖੋ, ਤੁਸੀਂ ਸਾਹਮਣੇ ਰੱਖੋ, ਹਨਾ। ਇਸ ਕਰਕੇ ਇਹਨਾਂ ਚੀਜ਼ਾਂ ਦਾ ਤੁਸੀਂ ਜਦ ਧਿਆਨ ਰੱਖੋਗੇ ਤੇ ਮੈਨੂੰ ਲੱਗਦਾ ਆਉਣ ਵਾਲੇ ਸਮੇਂ 'ਚ ਤੁਹਾਡੀ ਸਮੱਸਿਆ ਘੱਟ ਹੋਊਗੀ। ਮਿਲਣਾ ਚੱਲਣਾ ਰਲ ਕੇ ਹੀ ਪੈਣਾ, ਇੱਕ ਧਿਰ ਦਾ ਨਹੀਂ ਗੁਜ਼ਾਰਾ, ਪ੍ਰੋਡਿਊਸਰ ਆਰਟਿਸਟ ਤੋਂ ਬਿਨਾਂ ਅਧੂਰਾ ਤੇ ਆਰਟਿਸਟ ਪ੍ਰੋਡਿਊਸਰ ਤੋਂ ਬਿਨਾਂ ਅਧੂਰਾ, ਹਨਾ। ਇੰਨੀਆਂ ਛਾਲਾਂ ਨਹੀਂ ਮਾਰਨੀਆਂ ਚਾਹੀਦੀਆਂ, ਸਾਨੂੰ ਲੋੜ ਨਹੀਂ ਗੀ। ਲੋੜ ਤੋਂ ਬਿਨਾਂ ਕੋਈ ਉਹ ਪ੍ਰੋਡਿਊਸਰ ਤੁਹਾਨੂੰ ਘਰੋਂ ਸੱਦਣ ਨਹੀਂ ਜਾਂਦਾ, ਆਪੇ ਹੀ ਚੱਲ ਕੇ ਜਾਂਦੇ, ਉਦੋਂ ਮਿੰਨਤਾਂ ਕਰਦੇ, ਬਾਈ ਜੀ ਕਰ ਲਾ, ਕਰ ਦਿਓ ਸਾਡਾ। ਮੈਨੂੰ ਪਤਾ ਨਾ, ਮੇਰੇ ਕੋਲੇ ਭਰਿਆ ਪਿਆ ਮੋਬਾਇਲ, ਜਿੰਨੀਆਂ ਰਿਕੁਐਸਟਾਂ ਕਰਦੇ। ਮੈਂ ਹੁਣ ਕਹਿੰਦਾ ਹੁੰਦਾ, ਮੈਂ ਕਿਹਾ ਤੁਸੀਂ ਬਾਈ ਜੀ ਸਾਡੇ ਤੇ ਕਿਰਪਾ ਕਰੋ, ਮੈਂ ਕਿਹਾ ਇੱਕ ਕਿਰਪਾ ਕੀਤੀ ਤੁਹਾਡੇ ਸਾਹਮਣੇ ਚੱਲੀ ਜਾਂਦੀ ਹੈ ਨਾ, ਹਨਾ। ਇਸ ਕਰਕੇ ਇਹ ਚੀਜ਼ਾਂ ਦਾ ਧਿਆਨ ਰੱਖ ਕੇ ਰਲ ਮਿਲ ਕੇ ਚੱਲਣਾ ਚਾਹੀਦਾ। ਇੰਡਸਟਰੀ ਦੋਵਾਂ ਪਾਸਿਆਂ ਦੇ ਨਾਲ ਹੀ ਚੱਲਦੀ ਹੈ।
ਹਾਂ ਸੰਗਦਿਲ ਜੀ, ਗੀਤਕਾਰਾਂ ਨਾਲ ਇੰਡਸਟਰੀ ਦੇ ਵਿੱਚ ਕਿਵੇਂ ਦੇ ਧੋਖੇ ਹੁੰਦੇ ਨੇ? ਕੀ ਤੁਹਾਡੇ ਨਾਲ ਵੀ ਇੰਡਸਟਰੀ ਦੇ ਵਿੱਚ ਕਦੇ ਧੋਖਾ ਹੋਇਆ?
ਨਹੀਂ, ਮੇਰੇ ਨਾਲ ਮੈਂ ਬਾਬੇ ਦੀ ਕਿਰਪਾ ਰਹੀ ਹੈ, ਪਹਿਲੇ ਦਿਨੋਂ ਤੋਂ ਇਸ ਗੱਲੋਂ ਲੱਕੀ ਰਿਹਾ, ਬਚਾ ਹੀ ਰਿਹਾ, ਕਿਉਂਕਿ ਮੇਰਾ ਲੱਕੀ ਰਹਿਣ ਦਾ ਜਾਂ ਬਚਾ ਰਹਿਣ ਦਾ ਮੇਰਾ ਇੱਕੋ ਹੀ ਕਾਰਨ, ਮੈਂ ਪ੍ਰੋਡਿਊਸਰਾਂ ਨਾਲ ਬਾਹਲਿਆਂ ਨਾਲ ਕੰਮ ਹੀ ਨਹੀਂ ਕੀਤਾ।
ਹੂੰ ਹੂੰ
ਮੈਂ ਪਹਿਲੇ ਦਿਨ ਤੋਂ ਲੈ ਕੇ ਜਿੰਨਾ ਕੰਮ ਕੀਤਾ ਮੈਂ ਉਹ ਪਿੰਕੀ ਧਾਲੀਵਾਲ ਨਾਲ ਕੀਤਾ। ਠੀਕ ਆ, ਬਾਹਲੇ ਲੋਕਾਂ ਨੂੰ ਮੇਰਾ ਇਹ ਵੀ ਸ਼ੱਕ ਸੀ ਵੀ ਜਦੋਂ ਕਿਸੇ ਦੀ ਗਾਣੇ ਹਿੱਟ ਹੁੰਦੇ ਤੁਹਾਨੂੰ ਪਾਸਿਓਂ ਆਫਰਾਂ ਬਹੁਤ ਮਿਲਦੀਆਂ ਹਨਾ, ਪੈਸਿਆਂ ਦੀਆਂ ਤੇ ਹੋਰ ਵੀ, ਤਾਂ ਉਹ ਉਹਦੇ ਦਿਨ ਹੁੰਦੇ, ਉਹਨੇ ਕਮਾਉਣੇ ਹੁੰਦੇ ਤੇ ਜਾਂਦੇ ਵੀ ਭੱਜ ਕੇ।
ਜੀ। ਹੂੰ ਹੂੰ
ਤੇ ਜੇ ਸੰਗਦਿਲ ਦਾ ਅੱਜ ਤੱਕ ਪਾਸੇ ਗਾਣਾ ਨਹੀਂ ਆਇਆ ਤੇ ਮਤਲਬ ਇਹਦਾ ਕੋਈ ਐਗਰੀਮੈਂਟ ਜਾਂ ਬਾਉਂਡ ਹੋਣਾ ਹਨਾ।
ਹੂੰ
ਤੇ ਮੈਂ ਲੋਕਾਂ ਦੀ ਮੰਨਣਾ ਇਸ ਹੀ ਹੈ ਜ਼ਿਆਦਾ, ਪਰ ਮੈਂ ਅਕਸਰ ਇਹ ਕਹਿੰਦਾ ਹੁੰਦਾ ਵੀ ਮੇਰਾ ਕੋਈ ਐਗਰੀਮੈਂਟ ਨਹੀਂ ਪਿੰਕੀ ਧਾਲੀਵਾਲ, ਕੋਈ ਮੇਰਾ ਉਹਦੇ ਨਾਲ ਬਾਉਂਡੇਸ਼ਨ ਨਹੀਂ ਗੀ। ਇਹੀ ਆ ਵੀ ਜੇ ਤੁਸੀਂ ਅਸੀਂ ਅਕਸਰ ਕਹਿੰਦੇ ਹੁੰਦੇ ਆ ਵੀ ਜੇ ਐਗਰੀ ਤੁਹਾਡੀ ਨਾ ਸਭ ਤੋਂ ਪਹਿਲਾਂ ਟਿਊਨਿੰਗ ਆ ਕਲਾਕਾਰ ਪ੍ਰੋਡਿਊਸਰ ਦੀ ਜਾਂ ਗੀਤਕਾਰ ਦੀ, ਜੇ ਤੁਹਾਡੀ ਟਿਊਨਿੰਗ ਆਪਸ ਵਿੱਚ ਇੱਕ ਦੂਜੇ ਨੂੰ ਤੁਸੀਂ ਅੰਡਰਸਟੈਂਡ ਨਹੀਂ ਕਰ ਰਹੇ ਤਾਂ ਐਗਰੀਮੈਂਟ ਦਾ ਆਹੀ ਕਲੇਸ਼ ਦਾ ਘਰ ਹੀ ਬਣਦੇ ਆ।
ਹੂੰ ਹੂੰ ਹੂੰ
ਜੇ ਤੁਹਾਡੀ ਟਿਊਨਿੰਗ ਆ, ਤੁਸੀਂ ਇੱਕ ਦੂਜੇ ਨੂੰ ਸਮਝਦੇ ਹੋ, ਫਿਰ ਉੱਥੇ ਕਿਸੇ ਐਗਰੀਮੈਂਟ ਦੀ ਲੋੜ ਨਹੀਂ ਪੈਂਦੀ।
ਹੂੰ
ਮੇਰਾ ਅੱਜ ਤੱਕ ਕਿਤੇ ਕਿਸੇ ਥਾਂ ਤੇ ਮੈਂ ਸਾਈਨ ਨਹੀਂ ਕੀਤਾ, ਪਿੰਕੀ ਧਾਲੀਵਾਲ ਮੇਰਾ ਨਹੀਂ ਕਰਾਇਆ।
ਜੀ।
ਤੇ ਮੈਂ ਪਹਿਲੇ ਦਿਨ ਤੋਂ ਜਿਹੜੇ ਮੇਰੇ ਗੀਤ ਆਏ ਨੇ, ਮੇਰੀ ਸੋਚ ਜਾਂ ਜਿੰਨੀ ਕੁ ਮੈਂ ਆਈਡੀਆ ਰੱਖਦਾ ਸੀ, ਮੈਨੂੰ ਵੱਧ ਹੀ ਮਿਲਦਾ ਰਿਹਾ।
ਹੂੰ ਹੂੰ
ਹਾਂ, ਪਿੱਛੇ ਜਿਹੜਾ ਰੌਲਾ ਪਿਆ ਉਹ ਤੁਹਾਨੂੰ ਦੱਸਿਆ, ਉਹ ਸੀਗਾ ਰਜਿੰਦਰ ਸਿੰਘ ਫੈਂਟੋਨ ਵਾਲਾ, ਉਹਦੇ ਮੇਰੇ ਦੋ ਤਿੰਨ ਗਾਣੇ ਮੇਰੇ ਤੋਂ, ਬਾਈ ਸੰਗਦਿਲ ਆਪਾਂ ਕੰਮ ਕਰੀਏ, ਮੈਂ ਦੁਬਾਰੇ ਉੱਠਣਾ ਚਾਹੁੰਦਾ, ਮੈਂ ਖੜਾ ਹੋਣਾ ਚਾਹੁੰਦਾ, ਮੇਰੀ ਸਪੋਰਟ ਕਰ।
ਹੂੰ ਹੂੰ
ਚਲੋ ਵੱਡਾ ਸੀ, ਸੀਨੀਅਰ ਸੀ ਆਰਟਿਸਟ, ਉਹਨੇ ਮਾਰਕੀਟ ਚ ਆਏ ਸੀ ਦਲਜੀਤ ਹੋਣੀ, ਉਹਦਾ ਕਰਕੇ ਮੈਂ ਕੋਈ ਗੱਲ ਨਹੀਂ ਕਰ ਲੈਂਦੇ ਆ।
ਜੀ।
ਉਹ ਮੈਂ 2 ਕੁ ਮਹੀਨੇ ਇੱਥੇ ਇੰਡੀਆ ਗਿਆ, 2-3 ਮਹੀਨੇ ਮੈਂ ਰਹਿ ਕੇ ਉਹਦਾ ਸਿਸਟਮ ਜਿਹਾ ਸਾਰਾ ਦੇਖ ਲਿਆ।
ਹੂੰ
ਚਲੋ ਫਿਰ ਵੀ ਮੈਂ ਕਿਨਾਰਾ ਕਰਤਾ, ਮੈਂ ਕਿਹਾ ਵੀ ਇਹ ਗੱਲਾਂ ਵਾਲਾ ਹੀ ਆ, ਡਿਪਰੈਸ਼ਨ ਦਾ ਮਰੀਜ਼ ਆ, ਹੁੰਦਾ ਹੁਣ ਹੈ ਨਹੀਂ।
ਹੂੰ
ਉਦੋਂ ਦਿਨ ਮਨ ਸਿੱਧੇ ਸੀਗੇ, ਉਹ ਕਲਾਕਾਰਾਂ ਦੇ ਸਟਾਰ ਸੀ ਜਿਨ੍ਹਾਂ ਨਾਲ ਇਹ ਚੱਲ ਗਿਆ, ਇਹਦੀ ਸੋਚ ਸਟਾਰ ਬਣਾਉਣ ਵਾਲੀ ਹੈ ਨਹੀਂ ਗੀ।
ਹੂੰ ਜੀ।
ਇਹ ਕਹਿੰਦਾ ਮੈਂ ਬਣਾਏ, ਪਰ ਮੈਨੂੰ ਲੱਗਿਆ ਨਾਲ ਰਹਿ ਕੇ ਇਹ ਕਲਾਕਾਰਾਂ ਦੇ ਨਾਲ ਇਹਦੇ ਸਟਾਰ ਸਿੱਧੇ ਸੀ, ਇਹ ਬਣ ਗਿਆ। ਉਦੋਂ ਕੰਮ ਕਰਨ ਦਾ ਤਰੀਕਾ ਟੂ ਮੱਚ ਕਹ ਲਓ ਸੀ ਡੀ ਗ੍ਰੇਡ ਦਾ ਸੀ ਇਹਦਾ ਕੰਮ ਕਰਨ ਦਾ।
ਜੀ।
ਤੇ ਉਹ ਮੇਰੇ ਤੋਂ ਆਪਣਾ ਗਾਣੇ ਇਸੇ ਕਹਾਣੀਆਂ ਇਹ ਸੁਣਾ ਕੇ ਮੈਂ ਸਾਈਨ ਕਰਤੇ, ਮੈਂ ਕੋਈ ਭਾਜੀ ਤੁਸੀਂ ਟੈਨਸ਼ਨ ਨਾ ਲਓ, ਕੰਮ ਕਰੋ ਹਨਾ।
ਹੂੰ
ਮੇਰੀ ਆਹੀ ਆ ਵੀ ਤੁਸੀਂ ਗੀਤ ਖਰਾਬ ਨਾ ਕਰਿਓ, ਉਹਨੂੰ ਵਧੀਆ ਢੰਗ ਨਾਲ ਲਾਂਚ ਕਰੋ।
ਹੂੰ
ਜਿੰਨਾ ਚੱਕ ਗਾਣਾ ਤਾਂ ਇੰਨਾ ਕੁ 10 ਸਾਲਾਂ ਤੋਂ ਵਾਇਰਲ ਹੋ ਰਿਹਾ, ਮੈਂ ਅੱਜ ਤੱਕ ਕਿਸੇ ਨੂੰ ਦਿੱਤਾ ਨਹੀਂ ਉਹ ਗਾਣਾ ਵੀ ਮੈਂ ਆਪਦੇ ਹੱਥੀਂ ਕਰਨਾ ਚਾਹੁੰਦਾ ਸੀ।
ਜੀ।
ਇਹਨੇ ਜਜ਼ਬਾਤੀ ਜੋ ਕਿ ਪੁੱਤਾਂ ਤੋਂ ਪਹਿਲਾਂ ਧੀਆਂ ਤਾਈਓ ਨੇ ਹੁੰਦੀਆਂ, ਮਗਰੋਂ ਕੋਈ ਹੋਣ ਦਿੰਦਾ ਨਹੀਂ, ਉਹ ਗੀਤ ਸੀਗਾ।
ਜੀ। ਹੂੰ
ਇਹ ਨਹੀਂ ਆਪਾਂ ਇਹਨੂੰ ਐਂ ਕਰੂੰਗਾ ਮੈਂ, ਇਹ ਕਰੂੰ ਉਹ ਕਰੂੰਗਾ, ਉਹ ਕਰਕੇ ਉਹਨੇ ਕੀਤਾ ਮਾੜਾ ਕਰਤਾ। ਫਿਰ ਮੈਂ ਫੋਨ ਫਾਨ ਕਰਦਾ, ਫੋਨ ਨਾ ਚੱਕਿਆ, ਤਾਂ ਕਰਕੇ ਫਿਰ ਮੈਨੂੰ ਇਹਦੀ ਉਦੋਂ ਕਲਾਸ ਲਾਉਣੀ ਪਈ।
ਹੂੰ ਜੀ।
ਇਹ ਮੇਰਾ ਕਹਿ ਲਓ ਪਹਿਲਾ ਤੇ ਲਾਸਟ ਸੀਗਾ, ਅਦਰਵਾਈਜ਼ ਬਾਬੇ ਦੀ ਕਿਰਪਾ ਰਹੀ ਆਪਣੇ ਤੇ ਜੀ।
ਹੂੰ ਅੱਗੇ ਤੁਹਾਡੇ ਗੀਤ ਕਿਹੜੇ ਕਿਹੜੇ ਆ ਰਹੇ ਨੇ ਮਾਰਕੀਟ 'ਚ, ਕਿਹੜੇ ਕਿਹੜੇ ਗਾਇਕ ਗਾ ਰਹੇ ਨੇ?
ਆ ਰਹੇ ਨੇ ਵੀਰ ਕਈ ਨੇ, ਮੈਂ ਜ਼ਿਆਦਾਤਰ ਬਾਹਲੇ ਹਿੱਟ ਕਲਾਕਾਰਾਂ ਨੂੰ ਤਾਂ ਗੀਤ ਪਹਿਲੇ ਦਿਨ ਤੋਂ ਨਹੀਂ ਦਿੱਤੇ, ਆਪਦੇ ਸਿਰ ਤੇ ਦਮ ਤੇ ਹੀ ਕਲਾਕਾਰ ਜਿਹੜੇ ਹਿੱਟ ਕੀਤੇ ਆ।
ਜੀ। ਹੂੰ ਜੀ।
ਨਵੇਂ ਆਰਟਿਸਟ ਬਹੁਤ ਨੇ, ਉਹਨਾਂ ਦੇ ਆ ਰਹੇ ਨੇ। ਪ੍ਰੀਤ ਬਰਾੜ ਦਾ ਜ਼ਰੂਰ ਸੀ, ਪਿੱਛੇ ਹੁਣ ਫੋਰਡ ਦਾ ਪਿੱਕਾ ਕੀਤਾ ਸੀਗਾ, ਉਹਦਾ ਇੱਕ ਗੀਣਾ ਨਵਾਂ ਕੀਤਾ ਹੋਇਆ, ਉਹ ਆ ਜਾਊਗਾ।
ਜੀ। ਹੂੰ
ਇੱਕ ਨਵਾਂ ਮੁੰਡਾ ਇੱਥੋਂ ਐਡਮਿੰਟਨ ਤੋਂ ਹੀ ਆ, ਲਾਟੀ ਔਲਖਾ, ਉਹਦਾ ਗੀਤ ਆ ਰਿਹਾ।
ਜੀ।
ਇਸ ਤਰ੍ਹਾਂ ਕਈ ਆ ਰਹੇ ਨੇ।
ਠੀਕ
ਫਿਲਮ ਦਾ ਹੈਗਾ ਚੱਲੀ ਜਾਂਦਾ ਸਿਸਟਮ, ਉਹ ਵੀ ਆ ਰਹੇ।
ਠੀਕ ਜੀ। ਜੀ, ਸ਼ੁਕਰੀਆ ਸੰਗਦਿਲ ਜੀ।